ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਬਾਈ ਜੀ ਆਪਾਂ ਖੜੇ ਆ ਸ਼ਹਿਰ Muktsar ਦੇ ਵਿੱਚ, 40 ਮੁਕਤਾਂ ਦੀ ਧਰਤੀ Muktsar ਸਾਹਿਬ, ਤੇ ਆਪਾਂ Shane-e-Punjab car bazaar car and bike first choice ਦੇ ਸ਼ੋਰੂਮ ਤੇ ਖੜੇ ਆ ਤੇ ਆਪਣੇ ਨਾਲ ਵੀ ਬਾਈ ਜੀ ਨੇ ਸਿਮਰਨਜੀਤ ਜੀ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਹਾਂਜੀ, ਬਹੁਤ ਵਧੀਆ।
ਠੀਕ ਠਾਕ ਹੋ ਜੀ? ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਤੁਹਾਨੂੰ 10 11 ਕਾਰਾਂ ਦਿਖਾਵਾਂਗੇ ਤੇ ਸਾਰੀਆਂ ਸ਼ੋਰੂਮ ਕੰਡੀਸ਼ਨ ਦੀਆਂ। ਦਿਖਾ ਦੇ ਮਿੱਤਰਾ ਕੈਮਰਾ ਘੁਮਾ ਕੇ, ਇੱਧਰ ਵੀ ਦਿਖਾ ਦੇ। ਇਹਦੇ ਵਿੱਚ ਤੁਹਾਨੂੰ ਕ੍ਰਿਸਟਾ, ਕਰੇਟਾ, ਥਾਰ, ਸਕਾਰਪੀਓ, ਅਲਕਾਜ਼ਾਰ ਸਾਰੀਆਂ ਮਿਲ ਜਾਣਗੀਆਂ ਤੇ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਬਾਈ ਜੀ, ਕਿਹੜੀ ਗੱਡੀ ਤੋਂ ਸਟਾਰਟ ਕਰੀਏ ਆਪਾਂ?
ਇਹ ਕੀਆ ਸੋਨੇਟ ਹੈ ਜੀ। 76,000 ਜੈਨੂਅਨ ਚੱਲੀ ਹੋਈ ਹੈ ਜੀ। ਸਾਰੀ ਓਰੀਜਨਲ ਪੇਂਟ ਦੀ ਹੈ ਜੀ।
ਠੀਕ ਹੈ।
ਮੀਟਰ ਪੇਂਟ ਦੀ ਸਾਡੀ ਗਾਰੰਟੀ ਹੋਊਗੀ ਜੀ।
ਠੀਕ ਹੈ ਜੀ।
ਇਹਦਾ ਨੰਬਰ ਲਵਾ ਕੇ ਸਾਡਾ ਜਿਹੜਾ ਪ੍ਰਾਈਸ ਹੈ ਜੀ 13,80,000 ਰੁਪਇਆ ਜੀ।
13,80,000।
ਸਾਰੀ ਇਹਦੇ ਇੰਟੀਰੀਅਰ ਅੰਦਰੋਂ ਚੈੱਕ ਕਰਵਾ ਦਿਓ, ਸਾਰੀ ਨਵੀਂ ਬਿਲਕੁਲ ਨਿਊ ਲੁੱਕ ਹੈ ਜੀ ਕਾਰ ਦੀ।
ਜੀ, ਇਹ ਕਿਹੜਾ ਵੇਰੀਐਂਟ ਕਿਹੜਾ ਆ ਗਿਆ ਬਾਈ ਜੀ ਦਾ?
ਸੋਨੇਟ ਹੈ ਜੀ, ਸੋਨੇਟ ਹੈ।
ਆਟੋਮੈਟਿਕ?
ਹਾਂਜੀ, ਆਟੋ।
ਆਟੋਮੈਟਿਕ ਗੇਅਰ ਦੀ ਬਾਈ ਜੀ, ਸਨਰੂਫ ਵਾਲੀ ਕਾਰ ਆ। ਕਰੋ ਜੀ ਚੈੱਕ।
76,000, 76,000 ਚੱਲੀ, ਜੈਨੂਅਨ ਏਜੰਸੀ ਰਿਕਾਰਡ ਨਾਲ ਚੱਲੀ ਹੋਈ ਹੈ ਜੀ।
76,000 ਚੱਲੀ। ਤੇ ਰੇਟ ਭਾਜੀ ਕੀ ਕਿਹਾ ਇਹਦਾ?
ਰੇਟ 13,80,000 ਰੁਪਇਆ ਜੀ।
13,80,000 ਵਿਦ ਪੰਜਾਬ ਦਾ ਨੰਬਰ ਲਵਾ ਕੇ।
ਲਵਾ ਕੇ, ਨੰਬਰ ਲਵਾ ਕੇ ਦੇਵਾਂਗੇ ਜੀ।
ਠੀਕ ਹੈ ਬਾਈ ਜੀ, ਨੰਬਰ ਦਾ ਤੁਸੀਂ ਕੋਈ ਵਹਿਮ ਨਹੀਂ ਕਰਨਾ। ਤੁਸੀਂ ਜਿਹੜੇ ਸ਼ਹਿਰ ਦੇ, ਜਿਹੜੇ ਜ਼ਿਲ੍ਹੇ ਦੇ ਹੈਗੇ ਹੋ, ਤੁਹਾਨੂੰ ਉੱਥੋਂ ਦੇ ਨੰਬਰ ਲਵਾ ਦਾਂਗੇ, ਹਨਾ?
ਬਿਲਕੁਲ ਜੀ, ਜਿਹੜਾ ਤੁਹਾਡਾ ਆਧਾਰ ਕਾਰਡ ਆ ਜੀ, ਜਿੱਥੋਂ ਦਾ ਆਧਾਰ ਕਾਰਡ ਆ ਉੱਥੋਂ ਦੀ ਐਨਓਸੀ ਤੁਹਾਨੂੰ ਮਿਲ ਜੂਗੀ, ਉੱਥੋਂ ਦੀ ਮਿਲ ਜੂਗੀ।
ਉੱਥੋਂ ਦੇ ਮਿਲ ਜੂ। ਠੀਕ ਹੈ ਜੀ।
ਹਾਂ,
ਤੇ ਅੱਗੇ ਆ ਗਈ ਕਾਲੇ ਰੰਗ ਦੀ ਕਰੇਟਾ, ਦੱਸੋ ਜੀ।
ਆਹ ਕਰੇਟਾ ਆ ਗਈ ਆ ਜੀ, 2018 ਮਾਡਲ ਆ ਇਹ, 1,23,000 ਏਜੰਸੀ ਰਿਕਾਰਡ ਨਾਲ ਚੱਲੀ ਹੋਈ ਆ ਜੀ।
ਠੀਕ ਹੈ ਜੀ।
ਇਹ ਵੀ ਕਾਰ ਸਾਰੀ ਓਰੀਜਨਲ ਪੇਂਟ ਦੀ ਕਾਰ ਆ ਜੀ, ਪੰਜਾਬ ਨੰਬਰ ਦੀ ਕਾਰ ਆ ਜੀ, ਦੂਜੇ ਨਾਂ ਦੀ, ਦੂਜੇ ਨਾਂ ਦੀ ਆ।
ਠੀਕ ਹੈ। ਦੂਜੇ ਨਾਂ ਦੀ।
ਇਹਦਾ 9 ਲੱਖ ਰੁਪਈਆ ਜੀ, 9 ਲੱਖ ਰੁਪਈਆ।
ਠੀਕ ਹੈ। 9 ਲੱਖ।
ਇਹਦਾ ਵੀ ਇੰਟੀਰੀਅਰ ਸਾਰਾ ਬਿਲਕੁਲ, ਟਾਇਰ ਵੀ ਨਵੇਂ ਆ ਇਹਦੇ।
ਡੀਜ਼ਲ ਦੀ ਕਾਰ ਹੈ?
ਹਾਂ, ਡੀਜ਼ਲ ਦੀ ਜੀ, ਡੀਜ਼ਲ ਦੀ।
ਡੀਜ਼ਲ ਦੀ ਆਟੋਮੈਟਿਕ ਕਰੇਟਾ ਬਾਈ ਜੀ, ਸਨਰੂਫ ਵਾਲੀ, ਪੁਸ਼ ਬਟਨ ਸਟਾਰਟ ਵਾਲੀ। ਚੈੱਕ ਕਰਾ ਦੇ ਮਿੱਤਰਾ। ਲਓ ਜੀ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਗੱਡੀ ਹੈ ਤੇ ਰੇਟ 9 ਲੱਖ, 9 ਲੱਖ।
ਰੇਟ 9 ਲੱਖ ਰੁਪਈਆ ਜੀ।
ਮਾਣ ਤਾਨ ਬਾਈ ਜੀ ਮੌਕੇ ਤੇ?
ਮੌਕੇ ਤੇ ਮਾਣ ਤਾਨ ਹੋ ਜੂਗਾ ਜੀ।
ਮਾਣ ਤਾਨ ਬਾਈ ਤੁਹਾਡਾ ਜ਼ਰੂਰ ਕੀਤਾ ਜਾਊ ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਆਊਗਾ। ਤੇ ਇਹਦਾ ਤਾਂ ਨੰਬਰ ਪੰਜਾਬ ਦਾ ਹੀ ਆ। ਤੇ ਇਹਦੇ ਵਾਸਤੇ ਲੋਨ ਕਿੰਨੇ ਦਾ ਹੋ ਜਾਊਗਾ, ਕਿੰਨੀ ਡਾਊਨ ਪੇਮੈਂਟ ਚਾਹੀਦੀ ਆ?
ਹਾਂ, ਲੋਨ ਇਹ ਤੇ ਤੁਹਾਡਾ ਹੋ ਜੂਗਾ ਜੀ 7.25 ਲੱਖ ਰੁਪਏ ਦਾ ਲੋਨ ਕਰ ਦਾਂਗੇ।
ਮਤਲਬ 1.75 ਲੱਖ ਰੁਪਈਆ ਡਾਊਨ ਪੇਮੈਂਟ।
ਹਾਂ, 7.25, 7.5 ਲੱਖ ਰੁਪਏ ਲੋਨ ਵੀ ਕਰ ਦੂੰਗਾ ਜੀ।
ਠੀਕ ਹੈ ਜੀ।
ਹਾਂ,
ਤੇ ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੀ ਥਾਰ, ਦੱਸਿਓ ਜੀ।
2023 ਮਾਡਲ ਆ ਜੀ, 58,000 ਚੱਲੀ ਆ ਜੈਨੂਅਨ,
23 ਮਾਡਲ, 58,000।
58,000 ਜੀ।
ਠੀਕ ਹੈ ਜੀ।
ਹਾਂ, 14.5 ਲੱਖ ਰੁਪਏ ਪ੍ਰਾਈਜ਼ ਆ ਜੀ ਇਹਦਾ।
ਇਹ 4x4 ਆ?
ਹਾਂਜੀ, 4x4 ਆ ਇਹ ਸਾਰੀ।
ਲਓ ਜੀ, 23 ਮਾਡਲ, 4x4, 58,000 ਚੱਲੀ,
ਇਹਦੀ ਵੀ ਲੁੱਕ ਚੈੱਕ ਕਰ ਲਓ ਸਾਰੀ। ਹਾਂ, ਆਟੋ, 4x4 auto.
Top model ਗੱਡੀ।
ਹਾਂ ਬਿਲਕੁਲ ਜੀ, ਬਿਲਕੁਲ ਟਾਇਰ ਵੀ ਬਿਲਕੁਲ ਨਿਊ ਬ੍ਰਾਂਡ ਹੈ।
ਲਓ ਜੀ, ਕਰੋ ਚੈੱਕ। ਟੌਪ ਮਾਡਲ ਗੱਡੀ ਆ ਤੇ ਇਹਦਾ ਵੀ ਨੰਬਰ ਲਵਾ ਕੇ ਮਿਲੂ।
ਨੰਬਰ ਲਵਾ ਕੇ ਦੇ ਦਾਂਗੇ ਜੀ। ਹਾਂ, ਮੌਕੇ ਤੇ, ਮੌਕੇ ਤੇ, ਮੌਕੇ ਤੇ
ਠੀਕ ਹੈ। ਮਾਣ ਤਾਨ ਬਾਈ ਜੀ ਤੁਹਾਡਾ ਮੌਕੇ ਤੇ ਹੋ ਜੂ। ਇਹਦੇ ਵਾਸਤੇ 2.5 ਲੱਖ ਰੁਪਈਆ ਬਹੁਤ ਆ ਡਾਊਨ ਪੇਮੈਂਟ ਦਾ।
ਕਰ ਦੂੰਗਾ ਜੀ। ਹਾਂ, ਕੋਈ ਗੱਲ।
ਠੀਕ ਹੈ ਜੀ। ਤੇ ਅੱਗੇ ਆ ਗਈ ਚਿੱਟੇ ਰੰਗ ਦੀ, ਦੱਸੋ ਜੀ।
ਆਹ ਆ ਗਈ ਆਪਣੇ ਕੋਲੇ ਇਹ ਚਿੱਟੇ ਰੰਗ ਦੀ 2024 ਮਾਡਲ ਹੈ ਜੀ।
24?
2024 ਮਾਡਲ ਹੈ ਜੀ, 33,000 ਏਜੰਸੀ ਰਿਕਾਰਡ ਨਾਲ ਚੱਲੀ, ਸਾਰੀ ਆਲ ਓਰੀਜਨਲ ਹੈ ਜੀ ਇਹ ਸਾਰੀ।
ਠੀਕ ਹੈ।
ਸਾਰੀ ਓਰੀਜਨਲ ਪੇਂਟ ਦੀ ਆ, ਮੀਟਰ ਪੇਂਟ ਦੀ ਮੇਰੀ ਗਾਰੰਟੀ ਹੋਊਗੀ ਇਹਦੀ। ਹਾਂ, ਇਹਦਾ ਵੀ 10 ਲੱਖ ਰੁਪਇਆ ਲੋਨ ਕਰ ਦੂੰਗਾ ਜੀ, 12.5 ਲੱਖ ਰੁਪਇਆ ਸਾਡਾ ਰੇਟ ਹੈ ਜੀ ਇਹਦਾ।
ਲੈ ਵੀ ਗੱਡੀ ਦਿਖਾ।
ਹਾਂ, ਨੰਬਰ ਲਾ ਕੇ।
12.5 ਦੀ ਗੱਡੀ ਮਿਲ ਜੂ, 24 ਮਾਡਲ, ਸਿਰਫ 33,000 ਚੱਲੀ।
ਬਿਲਕੁਲ ਨਿਊ ਬ੍ਰਾਂਡ ਆ। ਬਿਲਕੁਲ ਨਿਊ ਬ੍ਰਾਂਡ ਆ ਜੀ ਇਹ।
ਠੀਕ ਹੈ, ਇਹਦਾ ਓਨਰ ਕਿਹੜਾ ਵੀਰੇ?
ਹਾਂ, ਓਨਰ ਇਹਦਾ ਪਹਿਲਾ ਜੀ।
ਫਸਟ ਓਨਰ ਦੀ ਕਾਰ ਹੈ। ਵਾਈਟ ਕਲਰ ਦੇ ਵਿੱਚ। ਕਰੋ ਚੈੱਕ, 4x2 manual diesel ਦੀ ਕਾਰ ਹੈ। ਤੇ ਇਹਦੇ ਵਾਸਤੇ ਡਾਊਨ ਪੇਮੈਂਟ 10 ਲੱਖ ਦਾ ਲੋਨ ਹੋ ਜੂ?
ਹਾਂਜੀ।
10 ਲੱਖ ਦਾ ਤੁਸੀਂ ਕਿਹਾ ਹੋ ਜਾਊਗਾ।
10 ਲੱਖ ਰੁਪਏ ਦਾ ਲੋਨ ਕਰ ਦੂੰਗਾ ਜੀ।
2.5 ਲੱਖ ਰੁਪਈਆ ਡਾਊਨ ਪੇਮੈਂਟ, ਬਾਕੀ ਬਾਈ ਜੀ ਮਾਨਤਾਨ ਵੀ ਹੋ ਜਾਊਗਾ ਤੁਹਾਡਾ ਇਹਦੇ ਵਿੱਚੋਂ।
ਹਾਂ,
ਤੇ ਅੱਗੇ ਆ ਗਈ ਚਿੱਟੇ ਰੰਗ ਦੀ ਸਕਾਰਪੀਓ PB05 number ਦੀ, ਦੱਸਿਓ ਜੀ।
ਸਕਾਰਪੀਓ ਇਹ 2016 ਮਾਡਲ ਹੈ ਜੀ।
ਠੀਕ ਹੈ।
2016 ਮਾਡਲ ਹੈ, 1,31,000 ਏਜੰਸੀ ਰਿਕਾਰਡ ਨਾਲ ਚੱਲੀ ਹੋਈ ਹੈ ਜੀ। ਬਾਕੀ ਲਾਈਟ ਟਾਇਰ ਐਕਸਟਰਾ ਲੱਗੇ ਹੋਏ ਆ ਜੀ।
ਠੀਕ ਹੈ।
ਲਾਈਟ ਟਾਇਰ ਐਕਸਟਰਾ ਲੱਗੇ ਹੋਏ ਆ। ਇਹਦਾ 9 ਲੱਖ ਰੁਪਏ ਆਪਾਂ ਮੰਨ ਕੇ ਚਲੋ ਮੌਕੇ ਤੇ ਦੇ, 9.5 ਲੱਖ ਰੁਪਏ।
ਠੀਕ ਹੈ ਜੀ।
9.5 ਲੱਖ ਰੁਪਏ ਦੇ ਦਾਂਗੇ ਜੀ।
9.5 ਲੱਖ ਦੀ ਗੱਡੀ ਮਿਲ ਜੂ ਜੀ, ਕਰੋ ਚੈੱਕ।
ਹਾਂ ਵੀ 9.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਤੇ 7 ਲੱਖ ਦਾ ਲੋਨ ਤਾਂ ਹੋ ਜਾਊਗਾ ਮੈਨੂੰ ਲੱਗਦਾ।
ਹੋ ਜੂਗਾ ਜੀ, ਹੋ ਜੂਗਾ।
7 ਲੱਖ ਰੁਪਏ ਦਾ ਲੋਨ ਵੀ ਹੋ ਜੂ ਬਾਈ। ਗੱਡੀ ਦੀ ਕੰਡੀਸ਼ਨ ਬਹੁਤ ਵਧੀਆ, ਪੰਜਾਬ ਨੰਬਰ ਦੀ ਗੱਡੀ ਆ ਤੇ ਐਕਸਟਰਾ ਲਾਈਟ ਹੈ ਜੀ, ਫਿਰੋਜ਼ਪੁਰ ਨੰਬਰ ਦੀ।
ਅੱਛਾ, PB 5 Firozpur ਦਾ ਨੰਬਰ ਹੈ ਜੀ। ਹਾਂ, ਅੱਗੇ ਆ ਜਾਓ ਜੀ, ਅੱਗੇ ਆ ਕਾਲੀ ਨਾਗਨੀ। ਕਾਲੀ ਨਾਗਨੀ ਇਹ ਆਪਾਂ ਨੂੰ 2016 ਮਾਡਲ ਹੈ ਜੀ ਇਹ।
ਠੀਕ ਹੈ।
2016 ਮਾਡਲ ਆ, ਲਾਈਟ ਟਾਇਰ ਐਕਸਟਰਾ ਲੱਗੇ ਹੋਏ ਆ, ਨੰਬਰ ਲਵਾ ਕੇ ਇਹ ਆਪਾਂ ਤੁਹਾਨੂੰ ਦੇ ਦਾਂਗੇ ਜੀ 10.5 ਲੱਖ ਰੁਪਏ ਦੀ।
10.5 ਲੱਖ ਦੀ 16 ਮਾਡਲ।
16 ਮਾਡਲ, 1,03,000 ਏਜੰਸੀ ਰਿਕਾਰਡ ਨਾਲ ਚੱਲੀ ਹੋਈ।
ਕੀ ਬਾਤ ਹੈ।
ਹਾਂ, ਅੰਦਰੋਂ ਸਾਰੀ
ਅੰਦਰੋਂ ਦਿਖਾ ਵੀ ਗੱਡੀ। S10 ਹੈ ਵੀਰੇ ਇਹ? S10 ਆ।
S10 ਹੈ ਜੀ, S10। ਹਾਂ।
S10 ਗੱਡੀ ਆ ਬਾਈ ਜੀ।
ਹਾਂ,
ਸੀਟ ਕਵਰ, ਓਏ ਹੋਏ ਹੋਏ, ਗੱਦਾ ਹੀ ਰੱਖ ਰੱਖਿਆ ਹੈ ਸੀਟਾਂ ਦੀ ਜਗ੍ਹਾ ਤੇ ਬਾਈ, ਗੱਦੇ ਲਵਾਏ ਹੋਏ ਆ। ਕੈਪਟਨ ਸੀਟਾਂ ਵਾਲੀ ਕਾਰ ਆ, ਪਿੱਛੋਂ ਵੀ ਦਿਖਾ ਦੇ। ਲੈ ਚੈੱਕ ਕਰਾ ਦੇ, ਕੈਪਟਨ ਸੀਟਾਂ ਦੇ ਵਿੱਚ। ਠੀਕ ਹੈ ਜੀ। ਤੇ ਇਹਦਾ ਡਾਊਨ ਪੇਮੈਂਟ ਕਿੰਨੀ ਵੀਰੇ?
ਡਾਊਨ ਪੇਮੈਂਟ ਤੇ 8 ਲੱਖ ਰੁਪਇਆ ਲੋਨ ਕਰ ਦੂੰਗਾ, 7.5 8 ਲੱਖ ਰੁਪਇਆ ਲੋਨ ਕਰ ਦੂੰਗਾ।
8। ਠੀਕ ਹੈ ਜੀ।
ਹਾਂ, ਇਹਦਾ।
2.5 ਲੱਖ ਰੁਪਏ ਇਹਦੀ ਰਹਿ ਗਈ ਡਾਊਨ ਪੇਮੈਂਟ। ਅੱਗੇ ਬਾਈ ਜੀ ਫੇਰ ਕਾਲੇ ਰੰਗ ਦੇ ਵਿੱਚ ਗੱਡੀ।
ਅੱਗੇ ਆ ਜਾਓ, 2021 ਮਾਡਲ ਹੈ ਜੀ, 82,000 ਜੈਨੂਅਨ ਏਜੰਸੀ ਰਿਕਾਰਡ ਨਾਲ ਚੱਲੀ ਹੈ, ਆਲ ਓਰੀਜਨਲ ਆਈ ਸਾਰੀ।
ਠੀਕ ਹੈ।
ਹਾਂ, ਇਹਦਾ ਪ੍ਰਾਈਸ ਹੈਗਾ 15.5 ਲੱਖ ਰੁਪਇਆ ਨੰਬਰ ਲਾ ਕੇ ਜੀ।
ਨੰਬਰ ਲਾ ਕੇ 15.5 ਲੱਖ, ਐਕਸਟਰਾ ਲਾਈਟਰ।
ਲਾਈਟ ਟਾਇਰ ਐਕਸਟਰਾ ਲੱਗੇ ਹੋਏ, ਲਾਈਟ ਟਾਇਰ ਐਕਸਟਰਾ ਲੱਗੇ ਹੋਏ ਆ।
ਇਹ ਹੈਗੀ ਆ S11 top model.
ਹਾਂਜੀ, 11 ਹੈ।
11 ਮਾਡਲ ਆ ਬਾਈ ਜੀ, ਟੌਪ ਕੰਡੀਸ਼ਨ ਦੀ ਬਹੁਤ ਵਧੀਆ। ਕਰੋ ਜੀ ਚੈੱਕ। ਇਹਦਾ ਓਨਰ ਕਿਹੜਾ ਵੀਰੇ?
ਇਹਦਾ ਪਹਿਲਾ ਨਾਂ ਜੀ,
ਫਸਟ ਓਨਰ ਦੀ ਕਾਰ ਹੈ, ਨੰਬਰ ਪੰਜਾਬ ਦਾ ਲਵਾ ਕੇ 15.5 ਲੱਖ ਵਿੱਚੋਂ ਮਾਨਤਾਨ ਵੀ ਹੋ ਜਾਊਗਾ।
ਪਹਿਲੇ ਨਾਂ ਦੀ। ਹਾਂ
2.5-3 ਲੱਖ ਰੁਪਈਆ ਇਹਦੇ ਵਾਸਤੇ ਡਾਊਨ ਪੇਮੈਂਟ ਦਾ ਲਿਆਇਓ।
ਹਾਂ,
ਅੱਗੇ ਆ ਗਈ ਚਿੱਟੇ ਰੰਗ ਦੀ ਸਕਾਰਪੀਓ N, number Jalandhar ਦਾ, 22 ਮਾਡਲ
2022 ਮਾਡਲ ਹੈ ਜੀ ਇਹ। 2022 ਮਾਡਲ ਹੈ ਜੀ, PB 8 Jalandhar ਦਾ ਨੰਬਰ ਹੈ ਜੀ ਇਹ।
ਜੀ।
ਜਲੰਧਰ ਦਾ ਨੰਬਰ ਆ, ਪਹਿਲੇ ਨਾਂ ਦੀ ਕਾਰ ਆ ਇਹ।
ਠੀਕ ਹੈ।
ਇਹ 1,03,000 ਜੈਨੂਅਨ ਚੱਲੀ ਹੋਈ ਹੈ ਜੀ ਤੇ ਸਾਰੀ ਓਰੀਜਨਲ ਪੇਂਟ ਦੀ, ਬਿਲਕੁਲ ਟੌਪ ਵਾਲਾ ਮਾਡਲ ਹੈ ਜੀ ਇਹ।
Z8L
ਹਾਂ, 20.5 ਲੱਖ ਰੁਪਏ ਦਾ ਜੀ, 20.5 ਲੱਖ ਰੁਪਇਆ।
20.5 ਲੱਖ ਦੀ। ਲਓ ਜੀ।
ਸਾਰੀ ਮੰਨ ਲਓ ਚੈੱਕ ਕਰਾ ਦਿਓ, ਟਾਇਰ ਨਵੇਂ, ਬਾਡੀ ਲਾਈਨ ਸਾਰੀ ਨਵੀਂ ਆ ਜੀ।
ਕੀ ਬਾਤ ਹੈ! ਲਓ ਜੀ, ਕਰੋ ਚੈੱਕ, ਕੰਡੀਸ਼ਨ ਦੀ ਬਹੁਤ ਸਾਫ ਸੁਥਰੀ ਹੈ। 22 ਮਾਡਲ, Z8L, automatic gear ਦੇ ਵਿੱਚ ਟੌਪ ਮਾਡਲ ਗੱਡੀ। ਸਾਢੇ 20 ਦੀ ਡਿਮਾਂਡ ਆ, ਮਾਣ ਤਾਣ ਮੌਕੇ ਤੇ ਹੋ ਜਾਊਗਾ।
ਹੋ ਜਾਊਗਾ ਜੀ।
3 ਲੱਖ ਰੁਪਈਆ ਡਾਊਨ ਪੇਮੈਂਟ, ਬਾਕੀ ਲੋਨ ਵੀ ਹੋ ਜੂ।
ਹੋ ਲੋਨ ਹੋ ਜਾਊਗਾ।
ਜਿਹੜੇ ਵੀਰ ਨੇ ਆਹ ਕ੍ਰਿਸਟਾ ਲੈਣੀ ਆ, ਖੜੀਆਂ ਨੇ ਦੋ।
ਜਿਹੜੀ ਕ੍ਰਿਸਟਾ ਆ, ਕ੍ਰਿਸਟਾ ਨਾ ਵੀਰ ਜੀ, ਮੈਂ ਤੁਹਾਨੂੰ ਦੱਸਾਂ ਵੀ ਇਹ ਆਟੋ ਜ਼ੈਡ ਮਾਡਲ, ਟੌਪ ਵਾਲਾ ਮਾਡਲ ਆ ਬਿਲਕੁਲ ਵੀ।
ਠੀਕ ਹੈ।
ਸਾਰੀ ਏਜੰਸੀ ਰਿਕਾਰਡ ਨਾਲ ਚੱਲੀ ਆ ਸਾਰੀ। ਅੱਜ ਤੱਕ ਜਿੰਨੀਆਂ ਵੀ ਸਰਵਿਸਾਂ ਹੋਈਆਂ, ਸਾਰੀਆਂ ਏਜੰਸੀ ਦੇ ਵਿੱਚ ਹੀ ਹੋਈਆਂ ਹੋਈਆਂ। ਸਾਰੀ ਕਾਰ ਦੀ ਗਾਰੰਟੀ ਹੋਊਗੀ, ਏਜੰਸੀ ਰਿਕਾਰਡ ਨਾਲ ਚੱਲੀ ਹੋਈ ਆ ਜੀ।
ਠੀਕ ਹੈ ਵੀਰੇ।
ਹਾਂਜੀ।
ਮਾਡਲ ਕਿੰਨਾ ਹੈ?
ਮਾਡਲ 2019 ਮਾਡਲ ਆ ਜੀ ਇਹ।
19 ਮਾਡਲ, Z auto.
ਹਾਂ, ਜ਼ੈਡ ਆਟੋ ਇਹ।
ਠੀਕ ਹੈ।
15.5 ਲੱਖ ਰੁਪਇਆ ਪ੍ਰਾਈਸ ਇਹਦਾ ਜੀ।
ਠੀਕ ਹੈ, ਮਾਡਲ 19 ਮਾਡਲ, Z auto.
ਬਿਲਕੁਲ ਆਟੋ ਹੈ ਜੀ।
ਲਓ ਜੀ, ਕਰੋ ਚੈੱਕ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਹੈ ਵੀਰੇ।
ਹਾਂ, ਸਾਰੀ ਬਿਲਕੁਲ ਨਿਊ ਬ੍ਰਾਂਡ ਆ ਕਾਰ ਜੀ।
ਠੀਕ ਹੈ।
ਹਾਂ।
ਤੇ ਇਹਦੇ ਵਾਸਤੇ ਕਿੰਨੀ ਡਾਊਨ ਪੇਮੈਂਟ ਚਾਹੀਦੀ ਹੈ?
ਇਹਦੇ ਵਾਸਤੇ ਤੁਹਾਨੂੰ ਮੰਨ ਕੇ ਚੱਲੋ ਵੀ ਤੁਸੀਂ 10 ਕੁ ਲੱਖ ਰੁਪਇਆ ਲੋਨ ਕਰ ਦੇਂਗੇ ਤੇ।
10 ਕੁ ਲੱਖ ਰੁਪਏ ਦਾ ਲੋਨ ਈਜ਼ੀਲੀ ਹੋ ਜਾਊਗਾ ਬਾਈ।
ਕਰ ਦੂੰਗਾ ਜੀ ਇੱਥੇ loan।
ਅੱਗੇ ਫਿਰ ਕ੍ਰਿਸਟਾ ਖੜੀ ਆ PB05 number ਦੀ, ਦੱਸੋ ਜੀ।
ਕ੍ਰਿਸਟਾ 2018 ਮਾਡਲ ਆ, ਪੰਜਾਬ ਨੰਬਰ ਆ, ਫਿਰੋਜ਼ਪੁਰ ਦਾ ਨੰਬਰ ਆ ਜੀ। ਇਹ G4 ਆ।
ਠੀਕ ਹੈ। G4।
ਇਹ G4 ਆ ਜੀ, 12.5 ਲੱਖ ਰੁਪਇਆ ਮੌਕੇ ਤੇ ਪ੍ਰਾਈਸ ਹੈ ਜੀ ਇਹਦਾ।
ਠੀਕ ਹੈ।
ਹਾਂ।
0030 ਪੇਡ ਨੰਬਰ, ਐਕਸਟਰਾ ਲਾਈਟ ਟਾਇਰ ਪਏ ਹੋਏ ਨੇ। ਕੰਡੀਸ਼ਨ ਦੀ ਇਹ ਵੀ ਗੱਡੀ ਸਾਫ ਸੁਥਰੀ ਆ।
Extra light tyre
ਲੈ ਮਿੱਤਰਾ, ਅੰਦਰੋਂ ਵੀ ਦਿਖਾ ਦੇ ਕਾਰ, ਆ ਜਾ। ਕਰੋ ਜੀ ਵੀਰੋ ਚੈੱਕ, ਸਾਫ ਸੁਥਰੀ ਕੰਡੀਸ਼ਨ ਦੀ ਕਾਰ, 12.5 ਲੱਖ ਪ੍ਰਾਈਸ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ।
ਮੌਕੇ ਤੇ ਮਾਣ ਤਾਣ ਹੋ ਜਾਊਗਾ।
10 ਕੁ ਲੱਖ ਦਾ ਲੋਨ?
10 ਲੱਖ ਰੁਪਇਆ ਲੋਨ ਵੀ ਕਰ ਦੂੰਗਾ ਜੀ, ਕੋਈ ਗੱਲ।
ਠੀਕ ਹੈ ਜੀ, 10 ਲੱਖ ਦਾ ਲੋਨ ਹੋ ਜੂ, 2.5 ਲੱਖ ਰੁਪਏ ਲਿਆ ਡਾਊਨ ਪੇਮੈਂਟ ਦਾ। ਅੱਗੇ ਖੜੀ ਆ ਕਾਲੇ ਰੰਗ ਦੇ ਵਿੱਚ ਸਕਾਰਪੀਓ ਐਨ, ਦੱਸਿਓ ਜੀ।
ਦੋ ਸਕਾਰਪੀਓ ਐਨ 2022 ਮਾਡਲ ਹੈ ਜੀ ਇਹ। 2022 ਮਾਡਲ ਹੈ ਇਹ, 85 86,000 ਚੱਲੀ ਆ ਜੀ।
ਠੀਕ ਹੈ ਵੀਰੇ।
ਹਾਂ, 85 86,000 ਚੱਲੀ ਆ ਜੈਨੂਅਨ ਤੇ ਇਹ 18.5 ਲੱਖ ਰੁਪਏ ਜੀ ਪ੍ਰਾਈਸ ਇਹਦਾ।
ਇਹ
ਇਹ ਨੰਬਰ ਲਾ ਕੇ ਦੇਵਾਂਗੇ ਜੀ, ਵਿੱਚ ਜਿਹੜਾ ਰੇਟ ਦੱਸੇ ਮੈਂ ਨੰਬਰ ਲਾ ਕੇ ਦੇਵਾਂਗਾ ਉਹਦੇ 'ਚ ਜੀ।
ਨਹੀਂ, ਇਹ ਵੇਰੀਐਂਟ ਕਿਹੜਾ ਆ ਗਿਆ ਦਾ? Z8?
Top ਆ, ਟੌਪ, ਬਿਲਕੁਲ ਟੌਪ ਹੈ।
Top model।
Z8 L ਹੈ ਜੀ।
L ਆ ਜੀ, ਇਹ ਵੀ ਕਰੋ ਚੈੱਕ, ਆਟੋਮੈਟਿਕ ਗੇਅਰ ਦੀ। Z8L ਸਭ ਤੋਂ ਟੌਪ ਮਾਡਲ। ਲਓ ਜੀ, ਕੰਡੀਸ਼ਨ ਦੀ ਸਾਫ ਸੁਥਰੀ ਆ, ਜਿਹੜੇ ਵੀਰ ਨੂੰ ਚਾਹੀਦੀ ਆ ਫਟਾਫਟ ਕਾਲ ਕਰ ਲਿਓ, ਸਕਰੀਨ ਤੇ ਚੱਲਦੇ ਨੇ ਨੰਬਰ। ਲਓ ਜੀ, ਅੱਗੇ ਆ ਗਈ ਅਲਕਜ਼ਾਰ, ਦੱਸਿਓ ਵੀਰੇ।
ਅਲਕਾਜ਼ਾਰ ਆ ਜੀ ਇਹ, 2021 ਮਾਡਲ ਆ, 58,000 ਏਜੰਸੀ ਰਿਕਾਰਡ ਨਾਲ ਚੱਲੀ ਹੋਈ ਆ। ਸਾਰੀ ਆਲ ਓਰੀਜਨਲ ਆ, ਬੰਪਰ ਵੀ ਇਹਦੇ ਪੇਂਟ ਰਹੇ ਨਹੀਂ ਕਾਰ ਦੇ।
ਠੀਕ ਹੈ।
ਹਾਂ, ਸਾਰੀਆਂ ਸਰਵਿਸਾਂ ਏਜੰਸੀ ਦੇ ਵਿੱਚੋਂ ਹੋਈਆਂ ਹੋਈਆਂ ਇਹਦੀਆਂ। 13 ਲੱਖ 80 ਹਜ਼ਾਰ ਰੁਪਏ ਜੀ ਪ੍ਰਾਈਸ।
13 ਲੱਖ 80 ਹਜ਼ਾਰ। ਨੰਬਰ ਚੈੱਕ ਕਰੋ ਕਿੰਨਾ ਸੋਹਣਾ ਲੱਗਿਆ ਹੋਇਆ, 0500 PB 30 Muktsar ਦਾ ਨੰਬਰ ਆ।
500 ਨੰਬਰ। ਬਿਲਕੁਲ ਜੀ ਬਿਲਕੁਲ, ਸਾਰੀ ਆਲ ਓਰੀਜਨਲ ਵਿੱਚੋਂ ਸਾਰੀ ਲੁੱਕ ਚੈੱਕ ਕਰਾ ਦਿਓ।
ਡੀਜ਼ਲ ਦੀ ਕਾਰ ਹੈ ਇਹ?
ਡੀਜ਼ਲ ਹੈ ਜੀ, ਡੀਜ਼ਲ।
ਡੀਜ਼ਲ ਦੀ ਕਾਰ, ਆਟੋਮੈਟਿਕ ਦੇ ਵਿੱਚ।
ਸੀਟਰ ਦੇ ਵਿੱਚ ਆ ਗਈ। 7 seater ਦੇ ਵਿੱਚ ਆ ਗਈ।
ਜੀ। ਤੇ ਇਹਦੇ ਵਾਸਤੇ ਵੀਰੇ ਡਾਊਨ ਪੇਮੈਂਟ ਕਿੰਨੀ?
ਡਾਊਨ ਪੇਮੈਂਟ 10 ਲੱਖ ਰੁਪਏ ਲੋਨ ਕਰ ਦੂ ਇੱਥੇ ਜੀ।
ਮਤਲਬ 380 ਰਹਿ ਗਿਆ ਪਿੱਛੇ।
ਹਾਂਜੀ।
ਮੌਕੇ ਤੇ ਬਾਈ ਜੀ ਮਾਣ ਤਾਣ ਵੀ ਹੋ ਜਾਊਗਾ। 3.5 3,80,000 ਡਾਊਨ ਪੇਮੈਂਟ ਲੈ ਆਇਓ।
ਜਿੰਨੇ ਵੀ ਦਰਸ਼ਕ ਸਾਡੇ ਮਤਲਬ ਇਹ ਵੀਡੀਓ ਵੇਖਦੇ ਆ, ਉਹਨਾਂ ਦਾ ਸਾਰਿਆਂ ਤੋਂ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਉਸ ਤੋਂ ਬਾਅਦ ਸਾਡਾ ਜੋ ਸ਼ਾਨੇ ਪੰਜਾਬ ਐਂਟਰਪ੍ਰਾਈਜ਼ ਨੂੰ ਹੈ, ਕੋਈ ਵੀ ਕਾਰ ਤੁਸੀਂ ਲੈਂਦੇ ਆ ਸਾਡੇ ਤੋਂ, ਅਸੀਂ ਲੋਨ ਤਕਰੀਬਨ 75 ਤੋਂ 80% ਲੋਨ ਕਰ ਦਿੰਦੇ ਆ।
ਜੀ।
ਬਾਕੀ ਕੋਈ ਵੀ ਕਾਰ ਸਾਡੇ ਤੋਂ ਖਰੀਦਦੇ ਆ, ਉਹਦੀ ਮੰਨ ਲਓ ਵੀ ਚਾਹੇ ਏਜੰਸੀ ਤੁਸੀਂ ਚੈੱਕ ਕਰਵਾਉਣੀ ਆ, ਚਾਹੇ ਕਿ ਮਿਸਤਰੀ ਤੋਂ ਚੈੱਕ ਕਰਾਉਣੀ ਆ, ਸਾਨੂੰ ਨੋ ਪ੍ਰੋਬਲਮ ਆ, ਕੋਈ ਪ੍ਰੋਬਲਮ ਨਹੀਂ ਗੀ। ਉਸ ਤੋਂ ਬਾਅਦ ਇੰਜਨ ਦੀ, ਗੇਅਰ ਦੀ, ਐਕਸੀਡੈਂਟ ਦੀ ਸਾਡੀ ਫੁੱਲ ਗਾਰੰਟੀ ਹੋਊਗੀ, ਚਾਹੇ ਰਿਟਨ ਚ ਲਿਖ ਕੇ ਲੈ ਲਓ ਸਾਡੇ ਤੋਂ।
ਠੀਕ ਹੈ।
ਹਾਂਜੀ।
ਇਹ ਕਾਰ ਐਂਡ ਬਾਈਕ ਵੱਲੋਂ ਵੀ ਗਾਰੰਟੀ ਮਿਲਦੀ ਹੈ?
ਇਹ ਗਾਰੰਟੀ ਹੈ ਜੀ, ਹਾਂ।
ਬਾਈ ਜੀ, ਕੰਪਨੀ ਦਾ ਸ਼ੋਰੂਮ ਆ ਮਹਿੰਦਰਾ First Choice car and bike the. So car and bike ਵੱਲੋਂ ਹਰ ਇੱਕ ਗੱਡੀ ਦੇ ਉੱਤੇ ਵਾਰੰਟੀ ਦਿੱਤੀ ਜਾਂਦੀ ਹੈ, ਇੰਜਨ, ਗੇਅਰ, ਹਰ ਇੱਕ ਚੀਜ਼ ਦੀ। ਸੋ ਟੈਨਸ਼ਨ ਫ੍ਰੀ ਹੋ ਕੇ ਕਾਰਾਂ ਖਰੀਦ ਸਕਦੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਤਾਂ ਕਿ ਤੁਹਾਡੇ ਸੱਜਣਾ, ਦੋਸਤਾਂ, ਰਿਸ਼ਤੇਦਾਰਾਂ ਕੋਲ ਵੀਡੀਓ ਪਹੁੰਚ ਸਕੇ ਜਿਹੜੇ ਬੰਦੇ ਗੱਡੀਆਂ ਲੈਣਾ ਚਾਹੁੰਦੇ ਨੇ। ਤੇ ਡਾਊਨ ਪੇਮੈਂਟ ਤੁਹਾਨੂੰ ਦੱਸਤੀ, ਕਰ ਦਿਓ ਫਿਰ ਸ਼ੇਅਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।